ਸਵਾਗਤ ਹੈ ਜੀ ਤੁਹਾਡਾ ਆਪਣੇ ਫੇਸਬੁੱਕ ਪੇਜ ਤੇ YouTube channel ਤੇ। ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਹਰੀ ਨੌ, ਜ਼ਿਲ੍ਹਾ ਫਰੀਦਕੋਟ, ਗੋਰੇ ਬਾਈ ਦੇ ਘਰੋਂ ਬਣਾ ਰਹੇ ਆ ਜੀ। ਆਮ ਹੀ ਸਿਦਕ ਵਾਲਾ ਬਾਈ ਜਗਜੀਤ ਵੀਡੀਓ ਪਾਉਂਦਾ ਹੀ ਰਹਿੰਦਾ ਇਹਨਾਂ ਦੇ ਪਸ਼ੂਆਂ ਦੀ, ਚੰਗੇ ਪਸ਼ੂ ਹੀ ਹੁੰਦੇ ਆ ਬਾਈਆਂ ਕੋਲੇ। ਅੱਜ 6 ਮੱਝਾਂ ਵਿਕਾਊ ਹੈ ਜੀ ਇਹਨਾਂ ਕੋਲੇ। ਪਹਿਲੇ ਨੰਬਰ ਵਾਲੀ ਮੱਝ ਤੁਹਾਨੂੰ ਦਿਖਾ ਰਹੇ ਆ ਜੀ। ਕਿੰਨੇ ਦਿਨ ਹੋਏ ਗੋਰੇ ਸੂਈ ਨੂੰ ਇਹਨੂੰ?
ਅੱਜ ਸੁਬਾਹ ਸੂਈ।
ਇਹ ਅੱਜ ਸਵੇਰ ਸੂਈ ਹੈ ਜੀ। ਥਣ ਲੇਵਾ ਚੈੱਕ ਕਰ ਸਕਦੇ ਆ ਤੁਸੀਂ, ਜੇਰ ਪਈ ਹੈ ਜੀ।
ਦੁੱਧ ਕੱਢਿਆ 4 ਕਿਲੋ, ਬੱਚਾ ਬੁੱਚਾ ਚੰਗਾਇਆ।
ਦੁੱਧ 4 ਕਿਲੋ ਕੱਢਿਆ ਜੀ ਇਹਦੇ ਥੱਲਿਓਂ। ਠੀਕ ਆ, ਅੱਜ ਹੀ ਸੂਈ ਆ ਹਜੇ। ਦੁੱਧ ਦਾ ਤਾਂ ਤੁਸੀਂ ਮੰਨ ਲਓ ਆਪਾਂ ਕੁਝ ਕਹਿ ਨਹੀਂ ਸਕਦੇ ਕਿ ਉਹ ਤਾਂ ਬਾਅਦ ਦੀਆਂ ਗੱਲਾਂ ਵੀ ਕਿੰਨਾ ਦੁੱਧ ਦੇਣਾ। ਬਾਕੀ ਤੁਸੀਂ 15 ਪਲੱਸ ਵਾਲੀ ਹੈ ਜੀ ਬਾਈ ਕਹਿੰਦਾ।
ਪਰ 15 ਪਲੱਸ ਵਾਲੀ।
ਬਾਕੀ ਤੁਸੀਂ ਆਪਦੀ ਤਸੱਲੀ ਕਰ ਲੈਣੀ ਹੈ, ਪਸ਼ੂ ਦੇਖ ਲੈਣਾ ਆਗੇ ਜੀ। ਜਿਹੜਾ ਫੋਨ ਰੇਟ ਆ ਉਹ ਫੋਨ ਤੇ ਹੀ ਹੋਊਗਾ ਜੀ ਸਾਰਿਆਂ ਦਾ। ਆਹ ਮੱਝ ਹਜੇ ਹੁਣੇ ਹੀ ਸੂਈ ਹੈ ਜੀ, ਜਮਾ ਤਾਜੀ ਸੂਈ ਆ, ਜੇਰ ਇਹਦੀ ਪੈਣੀ ਬਾਕੀ ਆ, ਹਜੇ 20 ਮਿੰਟ ਹੀ ਹੋਏ ਆ ਜੀ ਸੂਈ ਨੂੰ। ਥਣ ਲੇਵੇ ਦੀ ਇਹ ਵੀ ਸਾਫ਼ ਹੈ ਜੀ। ਇਹ ਗੱਲ ਤਾਂ ਵੈਸੇ ਕਹਿਣ ਦੀ ਲੋੜ ਨਹੀਂ ਇਹਨਾਂ ਦੇ ਪਸ਼ੂਆਂ 'ਚ ਜੀ, ਚੰਗਾ ਪਸ਼ੂ ਹੀ ਲੈ ਕੇ ਆਉਂਦੇ ਆ ਬਾਈ।
ਇਹ 18 19 ਕਿਲੋ ਦੁੱਧ ਦੇ।
ਇਹ 18 19 ਕਿਲੋ ਦੁੱਧ ਦੇ ਦੂਗੀ ਬਾਈ ਕਹਿੰਦਾ ਜੀ।
ਮਗਰ ਕੱਟੀ ਵੀ ਬਹੁਤ ਚੰਗੀ।
ਮਗਰ ਕੱਟੀ ਆ ਜੀ, ਫੀਮੇਲ ਕਾਫ ਹੈ, ਬਹੁਤ ਚੰਗੇ ਟੀਕੇ ਦੀ ਕੱਟੀ ਹੈ, ਵਧੀਆ ਬੱਚਾ ਆਇਆ ਜੀ।
ਬਹੁਤ ਚੰਗੀ।
ਹਜੇ 20 25 ਮਿੰਟ ਹੋਏ ਆ ਸੂਈ ਨੂੰ, ਜੇਰ ਪੈਣੀ ਬਾਕੀ ਆ। ਰੇਟ ਦੀ ਗੱਲ ਫੋਨ ਤੇ ਹੀ ਹੋਊਗੀ ਜੀ। ਤੀਜੇ ਨੰਬਰ ਵਾਲੀ ਮੱਝ,
ਇਹ ਵੀ ਦੂਜਾ ਸੂਆ, 6 ਦੰਦ।
ਇਹ ਦੂਜਾ ਸੂਆ,
ਦੂਜਾ ਸੂਆ, 6 ਦੰਦ। ਇਹਨੂੰ ਚੌਥਾ ਦਿਨ ਅੱਜ ਸੂਈ ਨੂੰ, ਇਹ ਥੱਲੇ ਹੈਗਾ 11 ਤੋਂ 12 ਲੀਟਰ ਵਿੱਚ ਦੁੱਧ।
11 ਕਿਲੋ ਦੁੱਧ ਆ ਜੀ, ਚੌਥਾ ਦਿਨ ਹਜੇ ਸੂਈ ਨੂੰ ਇਹਨੂੰ। ਠੀਕ ਹੈ, ਚੌਥਾ ਸੂਆ ਕਿ ਤੀਜਾ?
ਦੂਜਾ ਸੂਆ, 6 ਦੰਦ ਆ ਇਹ।
ਦੂਜਾ ਸੂਆ, ਹਾਂ ਹਾਂ ਦੂਜਾ ਸੂਆ ਹੈ ਨਾ ਇਹਦਾ। ਉਹ ਮੱਝ ਕਿਹੜੇ ਸੂਏ ਆ?
ਉਹ ਤੀਜਾ ਸੂਆ,
ਇਹ ਤੀਜਾ ਸੂਆ ਉਹ।
ਉਹ ਦੂਜਾ ਸੂਆ, ਉਹ ਵੀ 6 ਦੰਦ ਆ।
ਅੱਛਾ, ਇਹ ਦੂਜਾ ਸੂਆ, ਇਹ ਮੱਝ ਦੂਜਾ ਸੂਆ ਜੀ। ਆਪਾਂ ਤੁਹਾਨੂੰ ਮੂੰਹ ਮੱਥਾ ਨਹੀਂ ਇਹਦਾ ਦਿਖਾਇਆ ਸੀ। ਪਹਿਲੇ ਨੰਬਰ ਵਾਲੀ ਮੱਝ ਆ ਜਿਹੜੀ, ਦੇਖਿਓ ਤੁਸੀਂ। ਥਣ ਲੇਵੇ ਦੀ ਇਹ ਵੀ ਸਾਫ਼ ਆ ਪੂਰੀ। ਰੇਟ ਦੀ ਗੱਲ ਫੋਨ ਤੇ ਹੀ। ਆਹ ਗੋਰੇ,
ਇਹ ਤੀਜੇ ਸੂਏ ਗੱਭਣ ਹੈ।
ਆਹ ਤਿਆਰ ਆ ਜੀ ਮੱਝ ਹਜੇ।
ਮੈਂ ਇੱਕ ਅੱਧਾ ਦਿਨ ਹੀ ਲਊ।
ਥਣ ਲੇਵੇ ਦੀ ਇਹ ਵੀ ਸਾਫ਼ ਆ ਪੂਰੀ, ਇੱਕ ਅੱਧਾ ਦਿਨ ਹੀ ਲਊਗੀ। ਇਹ
ਆ ਦੂਜਾ ਸੂਆ, 4-5 ਦਿਨ ਲਊ।
ਆਹ ਦੂਜਾ ਸੂਆ ਜੀ, 4-5 ਦਿਨ ਲਊਗੀ ਹਜੇ ਮੱਝ। ਇਹਦਾ ਰਿਕਾਰਡ ਦੱਸਿਆ ਗੋਰੇ ਕੁਛ?
ਨਹੀਂ, ਆਪਾਂ ਨਹੀਂ ਪੁੱਛਦੇ, ਆਪਾਂ ਤਾਂ ਆਪ ਹੀ ਦੇਖਦੇ ਆ ਬਾਈ।
ਠੀਕ ਹੈ, ਕਿੰਨਾ ਦੁੱਧ ਦੇ ਦੂ?
ਇਹ ਤਾਂ 12 ਕੁ ਲੀਟਰ ਦੇ, ਉਹ ਬਾਕੀ ਤਾਂ 15 ਤੋਂ ਬਾਹਰ ਵਾਲੀਆਂ ਹੀ ਆ।
ਠੀਕ ਹੈ,
ਆ ਵੀ ਦੂਜਾ ਸੂਆ, 6 ਦੰਦ ਦਾ। ਚੰਗੀ ਝੋਟੀ ਕੁਆਲਿਟੀ, ਹਜੇ 5-6 ਦਿਨ ਨਹੀਂ ਸੂਣੀ।
ਇਹ ਕਿੰਨੇ ਦਿਨ? 5-6 ਦਿਨ ਨਹੀਂ ਸੂੰਦੀ ਜੀ। ਇਹਦੇ ਕੱਦ ਕਾਠ ਦੀ ਬਹੁਤ ਚੰਗੀ ਹੈ ਝੋਟੀ, ਬੋਡੀ ਸਟਰਕਚਰ ਦੇਖੋ ਤੁਸੀਂ। ਇਹ ਦੁੱਧ ਬਹੁਤ ਦੇ ਦੂ ਹੈ ਨਾ।
ਇਹ 20 ਕਿਲੋ ਦੁੱਧ ਦੇ ਦੂ।
ਇਹ 20 ਕਿਲੋ ਦੁੱਧ ਦੇ ਦੂਗੀ ਜੀ। ਰੇਟ ਗੋਰੇ ਫੋਨ ਤੇ ਹੀ।
ਫੋਨ ਤੇ ਹੀ।
ਧੰਨਵਾਦ ਜੀ, ਵੀਡੀਓ ਨੂੰ ਕਰਿਓ ਜੀ ਸ਼ੇਅਰ। ਰੇਟ ਫੋਨ ਤੇ ਹੀ ਹੋਊਗਾ।